ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਅੱਜ ਦੀ ਇਹ ਵੀਡੀਓ ਸੁਣਨ ਤੋਂ ਬਾਅਦ ਤੁਹਾਡੇ ਮਨ ਨੂੰ ਬਹੁਤ ਬਲ ਮਿਲੇਗਾ। ਇਹ ਜਾਣਕਾਰੀ ਤੁਹਾਡੇ ਬਹੁਤ ਕੰਮ ਆਵੇਗੀ। ਸੋ ਇਹ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ। ਤਾਂ ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਕਹਾਣੀ ਦੀ ਸਿੱਖਿਆ ਵੱਲ ਜਾਣਾ ਹੈ, ਕਹਾਣੀ ਦੇ ਪਾਤਰਾਂ ਤੇ ਕਿੰਤੂ ਪਰੰਤੂ ਨਹੀਂ ਕਰਨਾ, ਕਿਉਂਕਿ ਜੋ ਵੀ ਆਪਾਂ ਕਹਾਣੀਆਂ ਸਾਖੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਆ, ਉਹਨਾਂ ਦੇ ਪਿੱਛੇ ਦਾ ਮਕਸਦ ਇਹ ਹੁੰਦਾ ਕਿ ਆਪਾਂ ਉਹਨਾਂ ਤੋਂ ਕੋਈ ਚੰਗੀ ਸੇਧ ਲੈ ਸਕੀਏ। ਸੋ ਅੱਜ ਦੀ ਇਹ ਕਹਾਣੀ ਦੇ ਵਿੱਚ ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਮਾਇਆ ਦੀ ਦੇਵੀ ਭਾਵ ਕਿ ਲਕਸ਼ਮੀ ਜੀ ਇਹ ਜੱਗ ਦੇ ਸਿਰਜਣਹਾਰੇ ਦੇ ਕੋਲ ਬੈਠੀ ਸੀ, ਭਾਵ ਕਿ ਪਰਮਪਿਤਾ ਪਰਮਾਤਮਾ ਜੀ ਦੇ ਕੋਲ। ਤਾਂ ਮਾਇਆ ਦੀ ਦੇਵੀ ਪਰਮਪਿਤਾ ਪਰਮਾਤਮਾ ਜੀ ਨੂੰ ਕਹਿਣ ਲੱਗੀ ਕਿ ਮੈਂ ਜਦੋਂ ਵੀ ਤੁਹਾਨੂੰ ਦੇਖਦੀ ਆ, ਤੁਸੀਂ ਬੜੇ ਹੀ ਗੰਭੀਰ ਜਿਹੇ ਰਹਿੰਦੇ ਹੋ, ਕਦੇ ਹੱਸਦੇ ਵੀ ਹੁੰਨੇ ਹੋ। ਤੇ ਕਹਿੰਦੇ ਪਰਮਪਿਤਾ ਪਰਮਾਤਮਾ ਜੀ ਕਹਿਣ ਲੱਗੇ ਕਿ ਹਾਂ ਦੇਵੀ, ਮੈਂ ਹੱਸਦਾ ਹਾਂ, ਹਰ ਵੇਲੇ ਏਦਾਂ ਗੰਭੀਰ ਨਹੀਂ ਰਹਿੰਦਾ। ਤਾਂ ਮਾਇਆ ਦੀ ਦੇਵੀ ਕਹਿਣ ਲੱਗੀ ਵੀ ਤੁਸੀਂ ਕਦੋਂ ਹੱਸਦੇ ਹੋ, ਮੈਂ ਤਾਂ ਕਦੇ ਦੇਖਿਆ ਨਹੀਂ। ਤਾਂ ਪਰਮਪਿਤਾ ਪਰਮਾਤਮਾ ਜੀ ਕਹਿਣ ਲੱਗੇ, ਦੇਵੀ ਮੈਂ ਉਹਨਾਂ ਦੋ ਵੇਲਿਆਂ ਤੇ ਹੱਸਦਾ ਹਾਂ। ਇੱਕ ਤਾਂ ਉਦੋਂ ਜਦੋਂ ਕੋਈ ਮਨੁੱਖ ਭੁੰਜੇ ਡਿੱਗਦਾ ਹੈ ਤਾਂ ਕੁਝ ਲੋਕ ਉਹਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕਰਦੇ ਆ, ਅਤੇ ਦੂਸਰਾ ਜਦੋਂ ਕੋਈ ਮਨੁੱਖ ਉੱਪਰ ਉੱਠ ਜਾਂਦਾ ਹੈ ਤਾਂ ਕੁਝ ਲੋਕ ਉਹਦੀਆਂ ਲੱਤਾਂ ਖਿੱਚਣ ਦੀ ਕੋਸ਼ਿਸ਼ ਕਰਦੇ ਆ, ਉਹਨੂੰ ਭੁੰਜੇ ਸੁੱਟਣ ਦੀ ਕੋਸ਼ਿਸ਼ ਕਰਦੇ ਆ। ਤਾਂ ਲక్ష్ਮੀ ਜੀ ਕਹਿਣ ਲੱਗੇ ਵੀ ਮੈਨੂੰ ਤਾਂ ਕੁਝ ਸਮਝ ਨਹੀਂ ਆਈ, ਇਹ ਤੁਸੀਂ ਕੀ ਕਹਿ ਰਹੇ ਹੋ ਅਤੇ ਇਹਦੇ ਵਿੱਚ ਹੱਸਣ ਵਾਲੀ ਕਿਹੜੀ ਗੱਲ ਆ? ਪਰਮਪਿਤਾ ਪਰਮਾਤਮਾ ਜੀ ਕਹਿਣ ਲੱਗੇ ਵੀ ਦੇਵੀ, ਹੱਸਦਾ ਮੈਂ ਇਸ ਕਰਕੇ ਆ, ਜਿਹਨੂੰ ਮੈਂ ਭੁੰਜੇ ਸੁੱਟ ਦਿੱਤਾ ਉਹਨੂੰ ਭਾਵੇਂ ਸਾਰੀ ਦੁਨੀਆ ਜ਼ੋਰ ਲਾ ਲਵੇ ਉਹਨੂੰ ਉੱਪਰ ਨਹੀਂ ਚੁੱਕ ਸਕਦੀ, ਪਰ ਜਿਹਨੂੰ ਮੈਂ ਉੱਪਰ ਚੁੱਕ ਲਿਆ ਉਹਦੇ ਲਈ ਭਾਵੇਂ ਸਾਰੀ ਦੁਨੀਆ ਜ਼ੋਰ ਲਾ ਲਵੇ ਉਹਨੂੰ ਭੁੰਜੇ ਨਹੀਂ ਸੁੱਟ ਸਕਦੀ। ਭਾਵ ਕਿ ਪਰਮਪਿਤਾ ਪਰਮਾਤਮਾ ਜੀ ਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲ ਸਕਦਾ। ਸੋ ਇਹ ਨਿੱਕੀ ਜਿਹੀ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਬਹੁਤ ਵੱਡੀ ਗੱਲ ਸਮਝਾਈ ਆ ਕਿ ਜੋ ਹੋ ਰਿਹਾ ਹੈ ਉਹ ਪਰਮਪਿਤਾ ਪਰਮਾਤਮਾ ਜੀ ਦੀ ਰਜ਼ਾ ਵਿੱਚ ਹੋ ਰਿਹਾ ਹੈ। ਕਈ ਵਾਰ ਅਸੀਂ ਆਪਣੇ ਨਾਲ ਹੋਏ ਮਾੜੇ ਦੇ ਲਈ ਦੂਜਿਆਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਾਂ, ਕਈ ਵਾਰ ਅਸੀਂ ਆਪਣੀ ਕਿਸਮਤ ਨੂੰ ਕੋਸਦੇ ਹਾਂ, ਪਰ ਨਹੀਂ, ਜੇ ਅਸੀਂ ਉਹ ਪਰਮਪਿਤਾ ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ ਤਾਂ ਸਾਡੇ ਕਰਮਾਂ ਦੇ ਵਿੱਚ, ਸਾਡੇ ਲੇਖਾਂ ਦੇ ਵਿੱਚ ਜੇਕਰ ਕੁਝ ਮਾੜਾ ਵੀ ਲਿਖਿਆ ਹੋਵੇਗਾ ਨਾ, ਤਾਂ ਉਹ ਪਰਮਪਿਤਾ ਪਰਮਾਤਮਾ ਜੀ ਦੇ ਕੋਲ ਉਹ ਤਾਕਤ ਆ ਉਹਨੂੰ ਬਦਲਣ ਦੀ। ਇਸ ਕਰਕੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ, ਉਹ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਦੀ ਬਜਾਏ ਹਮੇਸ਼ਾ ਉਹਨਾਂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਕਈ ਵਾਰ ਤੁਸੀਂ ਇਹ ਗੱਲ ਨੋਟ ਕੀਤੀ ਹੋਣੀ ਆ ਵੀ ਸਾਡਾ ਕੋਈ ਭੈਣ ਭਰਾ, ਸਾਡਾ ਕੋਈ ਦੋਸਤ ਮਿੱਤਰ ਜੋ ਅਜੇ ਕਾਮਯਾਬ ਨਹੀਂ ਆ, ਸਾਡਾ ਉਹਦੇ ਨਾਲ ਬਹੁਤ ਪਿਆਰ ਆ, ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ, ਪੂਰੀ ਵਾਹ ਲਾਉਂਦੇ ਹਾਂ ਕਿ ਅਸੀਂ ਇਹਨੂੰ ਕਾਮਯਾਬ ਕਰੀਏ, ਪਰ ਉਹ ਕਾਮਯਾਬ ਨਹੀਂ ਹੋ ਪਾਉਂਦਾ। ਉਹਨੂੰ ਵਾਰ-ਵਾਰ ਘਾਟਾ ਪੈਂਦਾ ਹੈ, ਉਹਦੇ ਤੋਂ ਵਾਰ-ਵਾਰ ਕੋਈ ਗਲਤੀ ਹੋ ਜਾਂਦੀ ਆ, ਉਹਦਾ ਕੰਮ ਉੱਥੇ ਦਾ ਉੱਥੇ ਹੀ ਰਹਿੰਦਾ ਹੈ। ਤਾਂ ਇੱਦਾਂ ਕਿਉਂ ਹੁੰਦਾ ਹੈ ਸੰਗਤ ਜੀ? ਉਹ ਪਰਮ ਪਿਤਾ ਪਰਮਾਤਮਾ ਜੀ ਵੱਲ ਹੋਣ ਤਾਂ ਪੁੱਠੀਆਂ ਵੀ ਸਿੱਧੀਆਂ ਪੈ ਜਾਂਦੀਆਂ ਨੇ। ਇਸ ਕਰਕੇ ਸਭ ਤੋਂ ਜ਼ਰੂਰੀ ਆ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਹਾਸਲ ਕਰਨੀ। ਹਮੇਸ਼ਾ ਉਹ ਕੰਮ ਕਰਨੇ ਆ ਜਿਹਦੇ ਨਾਲ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਖੁਸ਼ ਹੋਣ, ਸਾਨੂੰ ਗਲ ਨਾਲ ਲਾ ਕੇ ਪਿਆਰ ਕਰਨ। ਕਦੇ ਵੀ ਜ਼ਿੰਦਗੀ ਦੇ ਵਿੱਚ ਅਜਿਹਾ ਕੋਈ ਕੰਮ ਨਹੀਂ ਕਰਨਾ ਚਾਹੀਦਾ ਜਿਹਦੇ ਨਾਲ ਸਾਨੂੰ ਪਰਮ ਪਿਤਾ ਪਰਮਾਤਮਾ ਜੀ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਵੇ। ਉਹ ਪਰਮ ਪਿਤਾ ਪਰਮਾਤਮਾ ਜੀ ਨਾਰਾਜ਼ ਹੋ ਕੇ ਕਦੇ ਵੀ ਕਿਸੇ ਤੋਂ ਰੋਜੀ ਰੋਟੀ ਨਹੀਂ ਖੋਹਦੇ, ਬਸ ਆਪਣਾ ਨਾਮ ਖੋਹ ਲੈਂਦੇ ਆ। ਭਾਵ ਕਿ ਉਹਨਾਂ ਦਾ ਨਾਮ ਵੀ ਤਾਂ ਅਸੀਂ ਉਹਨਾਂ ਦੀ ਮਰਜ਼ੀ ਦੇ ਨਾਲ ਹੀ ਜਪ ਪਾਉਂਦੇ ਹਾਂ ਨਾ। ਜਦੋਂ ਹੀ ਸਾਡੇ ਨਿਤਨੇਮ ਦੇ ਵਿੱਚ ਗਿਰਾਵਟ ਆਉਂਦੀ ਆ, ਭਾਵ ਕਿ ਘਟਣਾ ਸ਼ੁਰੂ ਹੋ ਜਾਵੇ, ਤਾਂ ਉਦੋਂ ਸੋਚਣਾ ਚਾਹੀਦਾ ਹੈ ਕਿ ਮੇਰੇ ਤੋਂ ਕਿਤੇ ਕੋਈ ਗਲਤੀ ਤਾਂ ਨਹੀਂ ਹੋ ਗਈ, ਜਾਣੇ ਅਣਜਾਣੇ ਦੇ ਵਿੱਚ ਮੇਰੇ ਤੋਂ ਕਿਸੇ ਦਾ ਦਿਲ ਤਾਂ ਨਹੀਂ ਦੁਖਾਇਆ ਗਿਆ, ਮੇਰੇ ਹੱਥੋਂ ਕਿਸੇ ਦਾ ਮਾੜਾ ਤਾਂ ਨਹੀਂ ਹੋ ਗਿਆ। ਕਿਉਂਕਿ ਦੇਖੋ, ਸਾਡੇ ਮਾੜਾ ਕੀਤਿਆਂ ਕਿਸੇ ਦਾ ਵੀ ਮਾੜਾ ਨਹੀਂ ਹੋਣਾ, ਇਹ ਤੁਸੀਂ ਲਿਖ ਕੇ ਰੱਖ ਲਓ। ਪਰ ਜਦੋਂ ਅਸੀਂ ਕਿਸੇ ਦਾ ਮਾੜਾ ਕਰਨ ਬਾਰੇ ਸੋਚ ਲਿਆ, ਸਾਡਾ ਉਹ ਮਾੜਾ ਕਰਮ ਉਸੇ ਵੇਲੇ ਲਿਖਿਆ ਜਾਣਾ ਹੈ ਤੇ ਸਾਨੂੰ ਉਹ ਮਾੜੇ ਦਾ ਭੁਗਤਾਨ ਕਰਨਾ ਹੀ ਪਵੇਗਾ। ਅਸੀਂ ਜਿੰਨਾ ਵੀ ਕਿਸੇ ਬਾਰੇ ਮਾੜਾ ਸੋਚਿਆ, ਮਾੜਾ ਕੀਤਾ, ਉਹਦਾ ਕਈ ਗੁਣਾ ਹੋ ਕੇ ਸਾਨੂੰ ਵਾਪਸ ਆਉਂਦਾ ਹੈ। ਕੁਦਰਤ ਦਾ ਇਹ ਨਿਯਮ ਆ ਕਿ ਜੋ ਚੀਜ਼ ਵੀ ਆਪਾਂ ਦੂਜਿਆਂ ਨੂੰ ਦਿੰਦੇ ਆ ਨਾ, ਉਹ ਕਈ ਗੁਣਾ ਹੋ ਕੇ ਸਾਨੂੰ ਵਾਪਸ ਮਿਲਦੀ ਆ। ਤਾਂ ਜੇ ਅਸੀਂ ਕਿਸੇ ਦਾ ਮਾੜਾ ਸੋਚਦੇ ਹਾਂ ਤਾਂ ਫਿਰ ਆਪਣੇ ਲਈ ਚੰਗੇ ਦੀ ਆਸ ਰੱਖਣੀ ਛੱਡ ਦਿਓ, ਫਿਰ ਤਾਂ ਮਾੜਾ ਹੀ ਹੋਵੇਗਾ ਜੋ ਮਰਜ਼ੀ ਹੋ ਜਾਵੇ। ਇਸ ਲਈ ਭੁੱਲ ਕੇ ਵੀ ਕਦੇ ਕਿਸੇ ਬਾਰੇ ਮਾੜਾ ਨਹੀਂ ਸੋਚਣਾ ਚਾਹੀਦਾ, ਨਾ ਹੀ ਕਿਸੇ ਦਾ ਮਾੜਾ ਕਰੋ। ਜੋ ਹੋਣਾ ਹੈ ਉਹ ਪਰਮਪਿਤਾ ਪਰਮਾਤਮਾ ਜੀ ਦੀ ਰਜ਼ਾ ਵਿੱਚ ਹੋਣਾ ਹੈ। ਜਿਹਨੂੰ ਜੋ ਮਿਲ ਰਿਹਾ ਹੈ ਉਹ ਪਰਮਪਿਤਾ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਮਿਲ ਰਿਹਾ ਹੈ। ਉਹਨੂੰ ਉਹਦੀ ਮਿਹਨਤ ਦਾ ਫਲ ਪਰਮਾਤਮਾ ਜੀ ਦੇ ਰਹੇ ਆ, ਉਹਦੇ ਕਰਮਾਂ ਦਾ ਫਲ ਉਹਨੂੰ ਦੇ ਰਹੇ ਆ। ਕੋਈ ਵੀ ਮਨੁੱਖ ਸਾਡੇ ਤੋਂ ਸਾਡਾ ਕੁਝ ਨਹੀਂ ਖੋਹ ਰਿਹਾ। ਫਿਰ ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ ਕਿਉਂ ਹੋਵੇ? ਈਰਖਾ ਰੱਖ ਕੇ ਅਸੀਂ ਆਪਣਾ ਨੁਕਸਾਨ ਕਰਦੇ ਹਾਂ, ਸਾਹਮਣੇ ਵਾਲੇ ਦਾ ਕੁਝ ਨਹੀਂ ਵਿਗੜੇਗਾ, ਪਰ ਜੇ ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ ਆ ਗਈ ਤਾਂ ਸਾਡੇ ਪੱਲੇ ਰਹਿਣਾ ਕੱਖ ਨਹੀਂ।
ਈਰਖਾ ਬੰਦੇ ਨੂੰ ਬਰਬਾਦ ਕਰ ਦਿੰਦੀ ਹੈ। ਤੁਸੀਂ ਆਹ ਸਪਸ਼ਟ ਜਿਹਾ ਸਮਝ ਲਓ ਕਿ ਜਦੋਂ ਸਾਡੇ ਮਨ ਦੇ ਵਿੱਚ ਕਿਸੇ ਬੰਦੇ ਦੇ ਪ੍ਰਤੀ ਈਰਖਾ ਆ ਗਈ, ਮੰਨ ਲਓ ਸਾਡੇ ਨਾਲ ਦਾ ਹੀ ਕੰਮ ਧੰਦਾ ਕਿਸੇ ਹੋਰ ਬੰਦੇ ਨੇ ਸ਼ੁਰੂ ਕਰ ਲਿਆ, ਸਾਡਾ ਧਿਆਨ ਉਹਦੇ ਵਿੱਚ ਰਹਿਣਾ ਸ਼ੁਰੂ ਹੋ ਗਿਆ, ਫਿਰ ਅਸੀਂ ਸਾਰਾ ਧਿਆਨ ਉਹਦੇ ਵਿੱਚ ਲਾ ਦਿੰਦੇ ਹਾਂ ਕਿ ਇਹ ਕਿਸ ਤਰੀਕੇ ਦੇ ਨਾਲ ਕੰਮ ਕਰਦਾ ਹੈ, ਕਿੱਥੇ ਆਉਂਦਾ ਹੈ, ਕਿੱਥੇ ਜਾਂਦਾ ਹੈ। ਜਦੋਂ ਅਸੀਂ ਸਾਰਾ ਧਿਆਨ ਉਹਦੇ ਵਿੱਚ ਲਾ ਲਿਆ ਤਾਂ ਸਾਡਾ ਆਪਣੇ ਕੰਮ ਧੰਦੇ ਵੱਲ ਧਿਆਨ ਹੀ ਨਹੀਂ ਰਹਿੰਦਾ। ਇੱਕ ਤਾਂ ਅਸੀਂ ਇਸ ਤਰੀਕੇ ਦੇ ਨਾਲ ਆਪਣਾ ਨੁਕਸਾਨ ਕਰਦੇ ਹਾਂ, ਦੂਜਾ ਮਾੜੇ ਕਰਮ ਬਣਾ ਕੇ ਆਪਣੀ ਬਰਬਾਦੀ ਕਰਦੇ ਹਾਂ। ਸੋ ਹਮੇਸ਼ਾ ਹੀ ਕੋਸ਼ਿਸ਼ ਕਰੋ ਕਿ ਜੇ ਕਿਸੇ ਦਾ ਚੰਗਾ ਨਹੀਂ ਕਰ ਸਕਦੇ, ਕਿਸੇ ਦਾ ਮਾੜਾ ਵੀ ਨਹੀਂ ਕਰਨਾ। ਹਮੇਸ਼ਾ ਪਰਮ ਪਿਤਾ ਪਰਮਾਤਮਾ ਜੀ ਦੇ ਸ਼ੁਕਰਾਨੇ ਵਿੱਚ ਰਹਿਣਾ। ਜੋ ਮਾਲਕ ਨੇ ਸਾਨੂੰ ਦਿੱਤਾ ਹੈ ਨਾ, ਉਹਦਾ ਸ਼ੁਕਰਾਨਾ ਕਰੋ। ਇਹ 2 ਕੰਮ ਕਰਨੇ ਸ਼ੁਰੂ ਕਰ ਦਈਏ। ਇੱਕ ਤਾਂ ਸਵੇਰੇ ਉੱਠ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ, ਉੱਠਦਿਆਂ ਸਾਰ ਜਦੋਂ ਆਪਾਂ ਸ਼ੁਕਰਾਨਾ ਕਰਾਂਗੇ ਨਾ, ਤੁਸੀਂ ਇਹ ਖੁਦ ਮਹਿਸੂਸ ਕਰੋਗੇ ਚੀਜ਼ਾਂ ਕਿ ਜਿਵੇਂ ਜਿਵੇਂ ਆਪਾਂ ਸ਼ੁਕਰਾਨਾ ਕਰਦੇ ਜਾਵਾਂਗੇ, ਉਵੇਂ ਉਵੇਂ ਸਾਡੇ ਅੰਦਰੋਂ ਨੈਗੇਟਿਵਿਟੀ ਖਤਮ ਹੋਵੇਗੀ। ਕਈ ਵਾਰ ਨਾ ਅਸੀਂ ਕਈ ਚੀਜ਼ਾਂ ਦੇ ਲਈ ਆਪਣੇ ਆਪ ਨੂੰ ਕੋਸਦੇ ਰਹਿੰਦੇ ਹਾਂ ਜਾਂ ਪਰਮਾਤਮਾ ਨੂੰ ਕੋਸਦੇ ਰਹਿੰਦੇ ਹਾਂ। ਤਾਂ ਜਦੋਂ ਹਰ ਵੇਲੇ ਸਾਡੇ ਅੰਦਰ ਇਹ ਨੈਗੇਟਿਵ ਵਿਚਾਰ ਆਉਂਦੇ ਰਹਿੰਦੇ ਕਿ ਮੇਰੇ ਕੋਲ ਆਹ ਵੀ ਨਹੀਂ ਆ, ਮੇਰੇ ਕੋਲ ਉਹ ਵੀ ਨਹੀਂ ਆ, ਅਸੀਂ ਅੰਦਰੋਂ ਅੰਦਰ ਹੀ ਆਪਣੇ ਮਨ ਨੂੰ ਕਮਜ਼ੋਰ ਕਰਦੇ ਰਹਿੰਦੇ ਹਾਂ, ਮਨ ਦੁਖੀ ਹੁੰਦਾ ਰਹਿੰਦਾ ਹੈ। ਪਰ ਜਦੋਂ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਬੈਠਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਕਿ ਸਾਡੇ ਕੋਲ ਤਾਂ ਬਹੁਤ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਮਿਲੀਆਂ, ਜਿਨ੍ਹਾਂ ਦੇ ਲਈ ਕੁਝ ਲੋਕ ਤਰਸਦੇ ਆ। ਵਾਹਿਗੁਰੂ ਜੀ ਨੇ ਸਾਡੇ ਤੇ ਤਾਂ ਬਹੁਤ ਕਿਰਪਾ ਕੀਤੀ ਆ। ਜੋ ਕੁਝ ਵੀ ਤੁਹਾਡੇ ਕੋਲ ਆ ਨਾ, ਉਹਦੇ ਲਈ ਸ਼ੁਕਰਾਨਾ ਜ਼ਰੂਰ ਕਰੋ। ਜਿਵੇਂ ਜਿਵੇਂ ਸ਼ੁਕਰਾਨਾ ਕਰੋਗੇ, ਤੁਹਾਡੇ ਕੰਮ ਧੰਦੇ ਦੇ ਵਿੱਚ, ਤੁਹਾਡੀ ਜ਼ਿੰਦਗੀ ਦੇ ਵਿੱਚ ਬਰਕਤ ਵਧੇਗੀ। ਇਹ ਭਾਵੇਂ ਤੁਸੀਂ ਲਿਖ ਕੇ ਰੱਖ ਲਓ। ਕੱਲ੍ਹ ਤੋਂ ਹੀ ਸਵੇਰੇ ਉੱਠਦਿਆਂ ਸਾਰ ਪਹਿਲਾਂ ਪਰਮ ਪਿਤਾ ਪਰਮਾਤਮਾ ਜੀ ਦਾ ਇਹ ਸੋਹਣੀ ਸਵੇਰ ਵੇਖਣ ਦੇ ਲਈ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਮੈਨੂੰ ਇੱਕ ਦਿਨ ਹੋਰ ਦੇ ਦਿੱਤਾ ਇਹ ਦੁਨੀਆ ਵੇਖਣ ਦੇ ਲਈ, ਆਪਣੇ ਲਈ, ਆਪਣਿਆਂ ਦੇ ਲਈ ਕੁਝ ਕਰਨ ਦੇ ਲਈ, ਤੁਹਾਡਾ ਨਾਮ ਜਪਣ ਦੇ ਲਈ। ਵਾਹਿਗੁਰੂ ਜੀ ਤੁਹਾਡਾ ਸ਼ੁਕਰੀਆ ਕਿ ਤੁਸੀਂ ਮੈਨੂੰ ਇਹ ਨਵਾਂ ਦਿਨ ਦਿਖਾਇਆ, ਮੈਂ ਰਾਤ ਦੀ ਗਹਿਰੀ ਨੀਂਦ ਦੇ ਵਿੱਚੋਂ ਉੱਠ ਸਕਿਆ। ਜੇ ਅੰਮ੍ਰਿਤ ਵੇਲੇ ਉੱਠੇ ਹੋ ਤਾਂ ਵਾਹਿਗੁਰੂ ਜੀ ਦਾ ਅੰਮ੍ਰਿਤ ਵੇਲੇ ਦੇ ਲਈ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰੀਆ, ਸ਼ੁਕਰੀਆ ਕਿ ਤੁਸੀਂ ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਲਿਆ। ਫਿਰ ਆਪਣੇ ਸੋਹਣੇ ਸਰੀਰ ਦੇ ਲਈ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰੀਆ ਕਿ ਤੁਸੀਂ ਮੈਨੂੰ ਇਹ ਸੋਹਣਾ ਤੰਦਰੁਸਤ ਸਰੀਰ ਦਿੱਤਾ ਹੈ। ਜੇਕਰ ਤੁਹਾਡੇ ਸਰੀਰ ਨੂੰ, ਤਨ ਨੂੰ ਕੋਈ ਮਾੜਾ ਮੋਟਾ ਦੁੱਖ ਰੋਗ ਵੀ ਹੈ ਨਾ, ਜੇਕਰ ਬਿਮਾਰ ਹੋ, ਦਵਾਈਆਂ ਦੇ ਸਿਰ ਤੇ ਚੱਲ ਰਹੇ ਹੋ, ਤਾਂ ਵੀ ਆਪਣੇ ਆਪ ਨੂੰ ਬਿਮਾਰ ਮਹਿਸੂਸ ਨਹੀਂ ਕਰਨਾ। ਇਹਦੇ ਲਈ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਮੈਂ ਇਹ ਦਵਾਈਆਂ ਦੇ ਸਹਾਰੇ ਚੱਲ ਤਾਂ ਰਿਹਾ ਹਾਂ, ਆਪਣੀ ਮਰਜ਼ੀ ਦੇ ਨਾਲ ਖਾ ਪੀ ਰਿਹਾ ਹਾਂ, ਆਪਣੀ ਮਰਜ਼ੀ ਦੇ ਨਾਲ ਕਿਤੇ ਵੀ ਆ ਜਾ ਰਿਹਾ ਹਾਂ। ਮੁੱਕਦੀ ਗੱਲ ਇਹ ਆ ਕਿ ਕਿਸੇ ਚੀਜ਼ ਦੇ ਲਈ ਵੀ ਮਨ ਵਿੱਚ ਗਿਲੇ, ਸ਼ਿਕਵੇ, ਸ਼ਿਕਾਇਤਾਂ ਨਹੀਂ ਲੈ ਕੇ ਆਉਣੀਆਂ, ਬਸ ਸ਼ੁਕਰਾਨਾ ਹੀ ਕਰਨਾ ਹੈ। ਤੁਸੀਂ ਨਾ ਇੱਕ ਮਿੰਟ ਦੇ ਵਿੱਚ ਦੁਖੀ ਤੋਂ ਸੁਖੀ ਹੋ ਜਾਓਗੇ। ਤੁਹਾਨੂੰ ਆਪਣੇ ਆਪ ਨੂੰ ਹੀ ਨਹੀਂ ਪਤਾ ਕਿ ਵਾਹਿਗੁਰੂ ਜੀ ਨੇ ਕਿੰਨੀ ਕਿਰਪਾ ਕੀਤੀ ਹੋਈ ਆ। ਸਾਨੂੰ ਬਹੁਤ ਕੁਝ ਵਾਹਿਗੁਰੂ ਅਕਾਲ ਪੁਰਖ ਜੀ ਨੇ ਦਿੱਤਾ ਹੈ, ਜਿਹਦੀ ਅਸੀਂ ਕਦਰ ਨਹੀਂ ਕਰਦੇ। ਆਪਣੇ ਘਰ ਦੇ ਲਈ ਸ਼ੁਕਰਾਨਾ ਕਰੋ। ਕਈ ਕਹਿ ਦਿੰਦੇ ਨੇ ਘਰ ਦਾ ਸ਼ੁਕਰਾਨਾ ਕਿੰਝ ਕਰੀਏ, ਸਾਡੇ ਕੋਲ ਤਾਂ ਆਪਣਾ ਘਰ ਹੀ ਨਹੀਂ ਆ, ਅਸੀਂ ਤਾਂ ਕਿਰਾਏ 'ਤੇ ਰਹਿੰਦੇ ਹਾਂ। ਕਿਰਾਏ ਵਾਲੇ ਇਹ ਦੇਖੋ ਜਿਹੜੇ ਸੜਕਾਂ 'ਤੇ ਰਾਤ ਗੁਜ਼ਾਰਦੇ ਨੇ, ਤੁਹਾਡੇ ਕੋਲ ਘੱਟੋ ਘੱਟ ਕਿਰਾਏ ਦਾ ਮਕਾਨ ਤਾਂ ਹੈ। ਕਈਆਂ ਦੇ ਕੋਲ ਆਪਣਾ ਹੁੰਦਾ, ਉਹ ਆਪਣੇ ਮਕਾਨ ਤੋਂ ਹੀ ਖੁਸ਼ ਨਹੀਂ ਹੁੰਦੇ, ਕਹਿੰਦੇ ਸਾਡੇ ਕੋਲ ਛੋਟਾ ਜਿਹਾ ਘਰ ਆ, ਸਾਨੂੰ ਤਾਂ ਵੱਡੀ ਕੋਠੀ ਚਾਹੀਦੀ ਆ। ਇੱਦਾਂ ਤਾਂ ਅਸੀਂ ਜਿਹੜੀਆਂ ਚੀਜ਼ਾਂ ਸਾਡੇ ਕੋਲ ਹੈ ਅਸੀਂ ਉਹਨਾਂ ਦੀ ਕਦਰ ਨਹੀਂ ਪਾਉਂਦੇ। ਸਾਨੂੰ ਉਹ ਚੀਜ਼ਾਂ ਚਾਹੀਦੀਆਂ ਨੇ ਜੋ ਦੂਜਿਆਂ ਦੇ ਕੋਲ ਆ। ਅਸੀਂ ਉਹਨਾਂ ਚੀਜ਼ਾਂ ਦੇ ਲਈ ਕਲਪਦੇ ਰਹਿੰਦੇ ਹਾਂ ਜਿਹੜੀਆਂ ਚੀਜ਼ਾਂ ਦੂਜਿਆਂ ਦੇ ਕੋਲ ਆ। ਉਹਦੇ ਲਈ ਹੀ ਅਸੀਂ ਆਪਣੀ ਕਿਸਮਤ ਨੂੰ ਕੋਸਦੇ ਹਾਂ, ਵਾਹਿਗੁਰੂ ਜੀ ਨੂੰ ਕੋਸਦੇ ਹਾਂ ਕਿ ਸਾਨੂੰ ਆਹ ਚੀਜ਼ ਕਿਉਂ ਨਹੀਂ ਦਿੱਤੀ। ਪਰ ਬੰਦਿਆ, ਜੋ ਤੇਰੇ ਕੋਲ ਆ ਤੂੰ ਉਹਦੀ ਕਦਰ ਕਰ, ਤੂੰ ਉਹਨੂੰ ਸੰਭਾਲ, ਉਹਦੇ ਲਈ ਮਾਲਕ ਦਾ ਸ਼ੁਕਰਾਨਾ ਕਰ। ਤੇਰੇ ਕਰਮ ਤੇਰੇ ਨਾਲ, ਉਹਦੇ ਕਰਮ ਉਹਦੇ ਨਾਲ। ਤੈਨੂੰ ਤੇਰੀ ਮਿਹਨਤ ਦਾ ਫਲ ਮਿਲਿਆ, ਉਹਨੂੰ ਉਹਦੀ ਮਿਹਨਤ ਦਾ ਫਲ ਮਿਲਿਆ। ਇਸ ਕਰਕੇ ਕਿਸੇ ਦੇ ਨਾਲ ਅਸੀਂ ਆਪਣਾ ਮੁਕਾਬਲਾ ਕਿਉਂ ਕਰਨਾ? ਜੇ ਮੁਕਾਬਲਾ ਕਰਨਾ ਹੈ ਤਾਂ ਆਪਣੇ ਆਪ ਦੇ ਨਾਲ ਕਰੀਏ। ਜੇ ਆਪਣੇ ਆਪ ਦੇ ਨਾਲ ਮੁਕਾਬਲਾ ਕਰਾਂਗੇ ਤਾਂ ਹਰ ਰੋਜ਼ ਬਿਹਤਰ ਤੋਂ ਬਿਹਤਰ ਬਣਦੇ ਜਾਵਾਂਗੇ। ਪਰ ਜਦੋਂ ਅਸੀਂ ਦੂਜਿਆਂ ਦੇ ਨਾਲ ਮੁਕਾਬਲਾ ਕਰਦੇ ਹਾਂ ਤਾਂ ਸਾਡਾ ਮਨ ਈਰਖਾ ਦੇ ਨਾਲ, ਗੁੱਸੇ ਦੇ ਨਾਲ ਭਰ ਜਾਂਦਾ ਹੈ। ਤੇ ਇਹ ਈਰਖਾ, ਗੁੱਸਾ ਹੋਰ ਵੀ ਕਈ ਦੁੱਖ ਰੋਗਾਂ ਦੀ ਜੜ੍ਹ ਆ। ਇਸ ਕਰਕੇ ਨਾ ਕਦੇ ਕਿਸੇ ਦੇ ਨਾਲ ਮੁਕਾਬਲਾ ਨਾ ਕਰੋ, ਕਿਸੇ ਦੀ ਤਰੱਕੀ ਨੂੰ ਵੇਖ ਕੇ ਨਾ ਸੜੋ, ਕਿਸੇ ਦਾ ਮਾੜਾ ਕਰਨਾ ਤਾਂ ਦੂਰ ਦੀ ਗੱਲ, ਕਿਸੇ ਬਾਰੇ ਮਾੜਾ ਸੋਚਣਾ ਵੀ ਨਹੀਂ ਆ। ਤਾਂ ਦੇਖਣਾ ਸਾਡੀ ਜ਼ਿੰਦਗੀ ਦੇ ਦੁੱਖ, ਰੋਗ, ਚਿੰਤਾਵਾਂ ਕਿੱਥੇ ਗਈਆਂ ਪਤਾ ਹੀ ਨਹੀਂ ਲੱਗਣਾ। ਇਹ ਸਾਰਾ ਕੁਝ ਅਸੀਂ ਆਪਣੇ ਆਪ ਦੇ ਲਈ ਆਪ ਹੀ ਸਹੇੜਿਆ ਹੈ। ਜੋ ਚੀਜ਼ਾਂ ਅਸੀਂ ਦੂਜਿਆਂ ਦੇ ਲਈ ਮੰਗਦੇ ਹਾਂ, ਉਹ ਚੀਜ਼ਾਂ ਸਾਡੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਆਉਂਦੀਆਂ ਨੇ। ਤਾਂ ਹਮੇਸ਼ਾ ਦੂਜਿਆਂ ਦੇ ਲਈ ਚੰਗਾ ਸੋਚਣਾ ਹੈ। ਸੋ ਸਵੇਰੇ ਉੱਠ ਕੇ ਇੱਕ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੀਏ, ਦੂਸਰਾ ਵਾਹਿਗੁਰੂ ਜੀ ਦਾ ਨਾਮ ਜਪੀਏ। ਕੋਈ ਮਨੁੱਖ ਵੀ ਕਿਸੇ ਵੀ ਧਰਮ ਦੇ ਵਿੱਚ ਆ, ਕਿਸੇ ਵੀ ਨਾਮ ਦੇ ਨਾਲ ਤੁਸੀਂ ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਬਸ ਉਸ ਨਾਮ ਦਾ ਜਪ ਜ਼ਰੂਰ ਕਰੋ। ਜਦੋਂ ਅਸੀਂ ਸਵੇਰੇ ਉੱਠ ਕੇ ਸ਼ੁਕਰਾਨਾ ਕਰਾਂਗੇ, ਕੁਝ ਸਮਾਂ ਬੈਠ ਕੇ ਉਹ ਨਾਮ ਦਾ ਸਿਮਰਨ ਕਰਾਂਗੇ, ਨਾਮ ਜਪਾਂਗੇ, ਤਾਂ ਦੇਖਣਾ ਸਾਡਾ ਮਨ ਕਿੰਨਾ ਸ਼ਾਂਤ ਹੁੰਦਾ, ਕਿੰਨਾ ਮਜ਼ਬੂਤ ਹੁੰਦਾ। ਜੇ ਮਨ ਸ਼ਾਂਤ ਹੋਇਆ ਤਾਂ ਸਾਡਾ ਤਨ ਆਪਣੇ ਆਪ ਹੀ ਤੰਦਰੁਸਤ ਨਰੋਆ ਰਹੇਗਾ। ਇਹ ਦੋ ਕੰਮ ਕਰਨੇ ਸ਼ੁਰੂ ਕਰੋ, ਦੇਖਣਾ ਜ਼ਿੰਦਗੀ ਦੇ ਵਿੱਚ ਕਿੰਨੀ ਤੇਜ਼ੀ ਦੇ ਨਾਲ ਬਦਲਾਅ ਆਉਂਦਾ। ਤੇ ਪਰਮ ਪਿਤਾ ਪਰਮਾਤਮਾ ਜੀ ਦੀ ਖੁਸ਼ੀ ਹਾਸਲ ਕਰਨ ਦਾ ਇਹੋ ਤਰੀਕਾ ਹੈ।
ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਤੇ ਮਿਹਰਬਾਨ ਹੁੰਦੀ ਹੈ ਜਦੋਂ ਅਸੀਂ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦੇ ਹਾਂ, ਉਹਨਾਂ ਦਾ ਨਾਮ ਜਪਦੇ ਹਾਂ। ਜਿਹੜੀਆਂ ਚੀਜ਼ਾਂ ਸਾਡੇ ਖਿਲਾਫ ਸਨ, ਉਹ ਵੀ ਸਾਡੇ ਹੱਕ ਵਿੱਚ ਹੋ ਜਾਂਦੀਆਂ ਨੇ। ਇੰਨੀ ਪਾਵਰ ਆ ਸ਼ੁਕਰਾਨੇ ਅਤੇ ਸਿਮਰਨ ਦੇ ਵਿੱਚ। ਤੁਸੀਂ ਕੱਲ੍ਹ ਤੋਂ ਕਰਕੇ ਦੇਖੋ, ਤੁਸੀਂ ਆਪ ਇਹ ਚੀਜ਼ਾਂ ਮਹਿਸੂਸ ਕਰੋਗੇ, ਕਿਉਂਕਿ ਕਿਸੇ ਦੇ ਦੱਸਿਆ ਆਪਾਂ ਇਹ ਚੀਜ਼ਾਂ ਮਹਿਸੂਸ ਨਹੀਂ ਕਰ ਸਕਦੇ। ਮਹਿਸੂਸ ਉਦੋਂ ਹੋਣਗੀਆਂ ਤੁਹਾਨੂੰ ਇਹਨਾਂ ਚੀਜ਼ਾਂ ਦਾ, ਇਹ ਸ਼ੁਕਰਾਨੇ ਅਤੇ ਸਿਮਰਨ ਦੀ ਬਰਕਤ ਦਾ ਤੁਹਾਨੂੰ ਉਦੋਂ ਪਤਾ ਲੱਗੇਗਾ ਜਦੋਂ ਤੁਸੀਂ ਖੁਦ ਆਪਣੀ ਜ਼ਿੰਦਗੀ ਦੇ ਵਿੱਚ ਕਰਨਾ ਸ਼ੁਰੂ ਕਰੋਗੇ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।